ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਆਹ ਵੀਡੀਓ ਦੇਖਿਓ ਮਾੜੀ ਜਿਹੀ ਤੇ ਫਿਰ ਆਪਾਂ ਗੱਲ ਕਰਦੇ ਹਾਂ। ਆ ਸੁਣਿਓ ਕਰਾ।
ਪੰਜਾਬ ਵਿੱਚ ਚੱਲ ਰਿਹਾ ਨਸ਼ਿਆਂ ਦਾ ਦੌਰ ਪੰਜਾਬ ਦੀ ਨੌਜਵਾਨੀ ਦਾ ਘਾਣ ਕਰ ਰਿਹਾ ਹੈ। ਇਸ ਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ, ਜਿਸ ਦੇ ਸੰਬੰਧ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤ ਪੰਜਾਬ ਲਹਿਰ ਚਲਾਈ ਗਈ ਹੈ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਇਸ ਲਹਿਰ ਦਾ ਹਿੱਸਾ ਬਣੀਏ ਤੇ ਪੰਜਾਬ ਨੂੰ ਮੁੜ ਰੰਗਲਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ। ਧੰਨਵਾਦ, ਸਤਿ ਸ਼੍ਰੀ ਅਕਾਲ।
ਇਹ ਜਿਹੜਾ ਬੰਦਾ ਬੋਲ ਰਿਹਾ ਸੀ, ਇਹ ਬੱਤੀ ਮਾਨ ਹੈਗਾ। ਪਿਛਲੇ ਦਿਨੀਂ ਵੀ ਇਹ ਕਾਫੀ ਚਰਚਾ 'ਚ ਰਿਹਾ ਹੈਗਾ। ਇਸ ਬੰਦੇ ਨੂੰ ਮਾਸਾ ਵੀ ਸ਼ਰਮ ਨਹੀਂ ਆਉਂਦੀ ਜਿਹੜੀ ਗੱਲ ਇਹ ਬੋਲ ਰਿਹਾ ਹੈਗਾ, ਠੀਕ ਹੈ ਨਾ? ਇਸ ਬੰਦੇ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ਾ ਪ੍ਰਮੋਟ ਕਰਨ ਵਾਲਾ ਇਹ ਬੰਦਾ ਹੈਗਾ। ਇਹ ਆਪਣੇ ਆਪ ਨੂੰ ਸੂਫੀ ਗਾਇਕ, ਕਿਤੇ ਕੁਛ ਕਿਤੇ ਕੁਛ, ਇਹਨੇ ਪੂਰੇ ਪੰਜਾਬ ਦਾ ਯੂਥ ਆਪਣੇ ਮਗਰ ਲਾ ਕੇ ਨਕੋਦਰ ਡੇਰੇ 'ਚ ਵਾੜ ਕੇ ਇਹਨੇ ਬੀੜੀ, ਸੁਲਫਾ, ਜਿੰਨਾ ਨਸ਼ਾ ਪ੍ਰਮੋਟ ਇਸ ਬੰਦੇ ਨੇ ਕੀਤਾ ਗਾ ਨਕੋਦਰ ਜਾ ਜਾ ਕੇ, ਕਿਸੇ ਨੇ ਨਹੀਂ ਕੀਤਾ। ਅਣਜਾਣ ਜਵਾਕ ਸੀ, ਉਹਨਾਂ ਨੇ ਵੇਖਿਆ ਕਿ ਗੁਰਦਾਸ ਮਾਨ ਉਸ ਬਾਬੇ ਦੇ ਪੈਰੀਂ ਹੱਥ ਲਾ ਰਿਹਾ ਹੈਗਾ, ਕਿ ਪਤਾ ਨਹੀਂ ਬਾਬਾ ਕਿੱਡਾ ਕੁ ਵੱਡਾ ਗਾ, ਠੀਕ ਹੈ ਨਾ? ਬਾਬਾ ਅੱਗੋਂ ਅੱਧਾ ਨੰਗ ਧੜੰਗਾ ਬੈਠਾ ਤੇ ਉਹ ਸਿਲਫਾਂ ਸੁ- ਸਿਗਰਟਾਂ ਪੀ ਜਾਂਦਾ ਗਾ। ਨੌਜਵਾਨ ਮੁੰਡੇ, ਨਵੇਂ ਮੁੰਡੇ ਸੀ, ਉਹਨਾਂ ਨੂੰ ਨਹੀਂ ਪਤਾ ਸੀ, ਉਹ ਬੀੜੀਆਂ, ਸੁਲਫਾ, ਸਿਗਰਟਾਂ ਤੇ ਲੱਗ ਗਏ। ਔਰ ਅੱਜ ਇਹ ਬੰਦਾ ਮੱਤਾਂ ਦੇ ਰਿਹਾ ਗਾ। ਉਹ ਗੱਲ ਹੋਈ ਨਾ, ਕਹਿੰਦੇ ਕੋਈ ਪਿੰਡ ਚੋਂ ਸਾਰਿਆਂ ਨਾਲੋਂ ਕੋਈ ਬਦਚਲਨ ਜਨਾਨੀ, ਮੇਰੇ ਵਰਗੀ ਕੋਈ ਲੁੱਚੀ ਲੰਡੀ, ਉਹ ਮੱਤਾਂ ਦੇਣ ਲੱਗੀ ਵੀ ਭਾਈ ਸਿਰ ਨੰਗਾ ਨਾ ਰੱਖਿਆ ਕਰੋ। ਉਹ ਗੱਲ ਇਹਦੀ ਬੱਤੀ ਮਾਨ ਦੀ ਆ ਗਾਇਕ ਦੀ। ਤੁਸੀਂ ਦੇਖ ਹੀ ਲਿਆ, ਇਹਦੀ ਵੀਡੀਓ ਤੁਸੀਂ ਦੇਖੀ ਹੈਗੀ, ਠੀਕ ਹੈ ਨਾ? ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਕਲਾਕਾਰ ਕੋਲ ਪਹੁੰਚਣੀ ਚਾਹੀਦੀ ਆ ਜਿਹੜਾ ਇਹ ਅੱਜ ਨਸ਼ਾ ਰੋਕਣ ਦੀਆਂ ਗੱਲਾਂ ਕਰਦਾ ਗਾ, ਔਰ ਸਾਰਿਆਂ ਨਾਲੋਂ ਵੱਧ ਪੰਜਾਬ 'ਚ ਨਸ਼ਾ ਲਾਉਣ ਵਾਲਾ ਬੰਦਾ ਇਹੀ ਹੈਗਾ। ਇਹਨੇ ਸਭ ਤੋਂ ਵੱਧ ਨਸ਼ਾ ਪ੍ਰਮੋਟ ਕੀਤਾ ਗਾ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।